ਫਤਿਹ ਬੁਲਾਉਂਦਾ ਹਾਂ। ਫਿਰ ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਚੈਨਲ ਤੋਂ ਇੱਕ ਸਵਾਲ ਆਇਆ ਕਿ ਆਪਾਂ ਕਿੱਥੇ ਕਿੱਥੇ ਜਾਣਾ ਦਰਸ਼ਨ ਕਰਨ ਵਾਸਤੇ। ਗੁਰਮੁਖ ਪਿਆਰਿਓ, ਇਹਦੇ ਵਿੱਚ ਕੋਈ ਛੁਪਾ ਛਪਾਈ ਵਾਲੀ ਗੱਲ ਨਹੀਂ। ਇਹ ਉਹ ਪਾਵਨ ਦਰਬਾਰ ਹੈ ਜਿਸ ਦਰਬਾਰ ਵਿੱਚ ਤਪ ਸਥਾਨ ਗੁਰਦੁਆਰਾ ਮੰਜੀ ਸਾਹਿਬ ਜੀ ਨੂੰ ਨਾਂ ਲੈ ਕੇ ਪੁਕਾਰਦੇ ਹਾਂ। ਬ੍ਰਹਮ ਗਿਆਨੀ ਸੰਤ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲੇ ਘਣੇ ਜੰਗਲਾਂ ਦੇ ਵਿੱਚ ਇਸ ਜਗ੍ਹਾ ਨੂੰ ਆ ਕੇ ਉਹਨਾਂ ਨੇ ਅਜਿਹਾ ਮੰਨਿਆ ਕਿ ਇੱਥੇ ਬੈਠ ਕੇ ਬੰਦਗੀ ਕੀਤੀ ਜਾ ਸਕਦੀ ਹੈ। ਗੁਰਮੁਖ ਪਿਆਰਿਓ, ਅੱਜ ਉਹ ਸਥਾਨ ਜਿੱਥੇ ਮਹਾਰਾਜ ਨੇ ਬੰਦਗੀ ਕੀਤੀ ਸਤਾਰਾਂ ਸਾਲ ਅੱਠ ਮਹੀਨੇ ਘੋਰ ਤਪ ਕੀਤਾ ਆਪਣੀ ਭੈਣ ਬੀਬੀ ਭਾਨੀ ਜੀ ਦੇ ਨਾਲ ਬੈਠ ਕੇ, ਅੱਜ ਇਸੇ ਸਥਾਨ ਦੇ ਉੱਤੇ ਹੀ, ਕੇਵਲ ਇਸੇ ਸਥਾਨ ਦੇ ਉੱਤੇ, ਤਪ ਸਥਾਨ ਗੁਰਦੁਆਰਾ ਮੰਜੀ ਸਾਹਿਬ ਵਿੱਚ ਹੀ ਸਾਹਿਬੇ ਕਮਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ। ਨਾਲ ਹੀ ਬੇਨਤੀ ਕਰਾਂ, ਛੇ ਜੂਨ ਦੋ ਹਜ਼ਾਰ ਅੱਠ ਨੂੰ ਦਾਸ ਬਾਬਾ ਸਵਰਨਜੀਤ ਸਿੰਘ ਨੂੰ ਪੰਜਾਂ ਤਖਤਾਂ ਦੇ ਜਿਹੜੇ ਸਿੰਘ ਸਾਹਿਬਾਨ ਨੇ, ਉਹਨਾਂ ਨੇ ਦਾਸ ਨੂੰ ਸੇਵਾ ਦੇ ਕੇ ਦੇਸ਼ ਤੇ ਵਿਦੇਸ਼ ਦੀਆਂ ਸਰਬੱਤ ਸੰਗਤਾਂ ਨੂੰ ਸੁਨੇਹਾ ਦੇਣ ਵਾਸਤੇ ਮੈਨੂੰ।